ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਆਪਾਂ ਫੇਰ ਆਏ ਆਂਗੇ ਸਾਡੇ ਚਾਚਾ ਜੀ ਜਸਵੀਰ ਸਿੰਘ ਜੀ ਜੱਸੀ ਜਵੰਦਾ, ਜਿਹੜੇ ਬਿਲਕੁਲ ਆਰਗੈਨਿਕ ਖੇਤੀ ਵੱਲ ਤੁਰੇ ਹੋਏ ਨੇ। ਸੋ ਉਹਨਾਂ ਨੇ ਕਣਕ ਬੀਜੀ ਹੈ ਬਿਲਕੁਲ ਬਿਨਾਂ ਰੇਹ ਸਪਰੇਅ ਤੋਂ। ਸੋ ਉਹਨਾਂ ਨੂੰ ਕਣਕ ਦਾ ਝਾੜ ਵਗੈਰਾ ਕਿਵੇਂ ਦਾ ਰਹਿਣਾ ਜਾਂ ਕਣਕ ਜਿਹੜੀ ਨਿਕਲੀ ਹੈ ਉਹ ਕਿਵੇਂ ਦੀ ਨਿਕਲੀ ਹੈ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ, ਕਿਉਂਕਿ ਬਿਜਾਈ ਕੀਤੀ ਸੀ। ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਬਿਲਕੁਲ ਵੀ ਬਿਨਾਂ ਰੇਹ ਸਪਰੇਅ ਤੋਂ, ਡੀਏਪੀ ਵੀ ਬਿਲਕੁਲ ਉਹਨਾਂ ਨੇ ਨਹੀਂ ਸੀ ਪਾਇਆ, ਸਿਰਫ ਕਣਕ ਦਾ ਜਿਹੜਾ ਬੀਜ ਸੀ ਉਹੀ ਵਾਹਿਆ ਸੀ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਾਡੇ ਚਾਚਾ ਜੀ। ਕਿਆ ਵੀ ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਵੇਂ ਚਾਚਾ?
ਠੀਕ ਠਾਕ।
ਕਿਵੇਂ ਰਿਹਾ ਫਿਰ ਐਤਕੀਂ ਨਿਕਾਲ ਕਣਕਾਂ?
ਨਿਕਾਲ ਦਾ ਮੂਹਰੇ ਦੀ ਗੱਲ ਕਰ ਵੀ ਅੱਗੇ ਨਾਲੋਂ ਐਤਕੀਂ ਫਰਕ ਆ, ਖੇਤ ਵੀ ਭਰਿਆ ਭਰਿਆ ਦੀਂਹਦਾ।
ਠੀਕ ਹੈ।
ਉਹਦਾ ਮੰਨ ਲਓ ਜਿਵੇਂ ਆਪਾਂ ਦੱਸਦੇ ਨੇ ਵੀ 3 ਸਾਲਾਂ ਦਾ ਫਰਕ ਪੈਂਦਾ, ਹੌਲੀ ਹੌਲੀ ਪਊਗਾ।
ਠੀਕ ਹੈ।
ਤੇ ਐਤਕੀਂ ਪਿਛਲੇ ਸਾਲ ਨਾਲੋਂ ਬਹੁਤ ਫਰਕ।
ਇਹ ਪਿਛਲੇ ਸਾਲ ਕਿੰਨਾ ਕੁ ਲੱਗਦਾ ਤੈਨੂੰ ਪਿਛਲੇ ਸਾਲ ਨਾਲੋਂ?
ਪਿਛਲੇ ਸਾਲ ਦਾ ਵੀ ਹੈ 70-75%।
ਤੇ ਪਿਛਲੇ ਸਾਲ ਵੀ ਵੀਰੇ ਚਾਚਾ ਜੀ ਨੇ ਜਿਹੜੀ ਖੇਤੀ ਕਰੀ ਸੀ ਕਣਕ ਦੀ, ਉਹ ਵੀ ਬਿਨਾਂ ਰੇਹ ਸਪਰੇਅ ਤੋਂ ਕਰੀ। ਤੇ ਉਹਦੇ ਬਾਅਦ ਜੀਰੀ ਬੀਜੀ, ਜੀਰੀ ਦੀ ਆਪਾਂ ਵੀਡੀਓ ਪਾਈ ਹੈਗੀ, ਜੀਰੀ ਵਿੱਚ ਬਿਨਾਂ ਰੇਹ ਸਪਰੇਅ ਤੋਂ ਝਾੜ ਲਗਭਗ ਜਿਹੜੇ ਦੂਜੀਆਂ ਜੀਰੀਆਂ ਸੀ ਉਹਨਾਂ ਦੇ ਸਮਾਨ ਅੰਤਰੀ ਦੀ, ਕੋਈ ਬਾਹਲਾ ਫਰਕ ਨਹੀਂ ਸੀਗਾ।
31 ਦੇ ਸਮਾਨ ਸੀ, 31 ਜਿਹੜੀ ਨਿਕਲੀ ਸੀ ਗੇਤੀਆਂ ਤੋਂ, ਕੁਛ ਤਾਂ ਇਹਦੀ ਵੇਚਣ ਕਰਕੇ ਸੁਕਾ ਕੇ ਵਾਲੀ ਵੇਚੇ ਦੀ।
ਠੀਕ ਹੈ ਜੀ।
ਆਪਣੀ ਮੈਨੂੰ 25 ਕੁ ਕੁਇੰਟਲ ਦੇ ਉੱਪਰ ਹੋਈ ਸੀ।
ਠੀਕ ਹੈ।
ਕਿੱਲੇ ਦੀ।
ਠੀਕ ਹੈ।
5 ਕੁਇੰਟਲ 14 ਕਿਲੋ ਦੀ ਵਿੱਘੇ ਚ ਹੋਈ।
5 ਕੁਇੰਟਲ 14 ਕਿਲੋ ਦੀ ਇੱਕ ਵਿੱਘੇ ਦੀ, ਜਿਹੜੀ ਇਹਨਾਂ ਨੇ ਬਿਨਾਂ ਰੇਹ ਸਪਰੇਅ ਤੋਂ ਜੀਰੀ ਬੀਜੀ ਸੀ, ਉਹਦਾ ਝਾੜ ਸੀ ਜੀ। ਤੇ ਚਾਚਾ ਹੁਣ ਤੂੰ ਇਹ ਪੱਟੀ ਬੈਠਾ,
ਇਹ ਹੁਣ ਪੱਟ ਕੇ ਦੇਖਦੇ ਸੀ, ਇਹ ਅਸਲ 'ਚ ਵੀ ਕਣਕ ਆਪਾਂ ਬੀਜੀ ਦੀ ਗੇਤੀ ਜ਼ਿਆਦੇ।
ਅੱਛਾ, ਉਹਦੀ ਨਾਲ ਦੀ ਨਾਲ ਹੀ ਬੀਜਤੀ ਸੀ ਆਪਾਂ।
ਹਾਂ, ਗੇਤੀ ਵੀ ਤਾਂ ਉਹਦੀ ਗਰਮੀ ਬਾਹਲੀ ਰਹਿ ਗਈ।
ਠੀਕ ਹੈ। ਉਹਦੇ ਕਰਕੇ
ਜਿਹੜਾ ਫਟਾਰਾ ਦਾ ਘੱਟ ਹੋਇਆ ਕਣਕ ਦਾ।
ਠੀਕ ਹੈ।
ਤੇ ਉਹ ਕੋਈ ਹੁਣ ਡਾਲ ਸਬੂਤ ਆ, ਪੂਰਾ ਵਧੀਆ ਬਣਿਆ ਹੋਇਆ।
ਠੀਕ ਹੈ।
ਤੇ ਉਹ ਫਟਾਰਾ ਵੀ ਨਾਲ ਜੜ ਤੋਂ ਮਾੜਾ ਮੋਟਾ ਕਰ ਰਹੀ ਹੈ ਹੁਣ।
ਠੀਕ ਹੈ।
ਤੇ ਮੰਨ ਅੱਗੇ ਨਾਲੋਂ ਫਰਕ ਆ ਬਹੁਤ ਐਤਕੀਂ, ਅੱਗੇ ਤਾਂ ਆਪਣੀ ਕਣਕ ਪੀਲੀ ਵਾਲੀ ਹੋਈ ਵੀ ਸੀ।
ਆਹ ਜਿਹੜੀ ਆਹ ਦੇਖ ਨਾ, ਆਹ ਜਿਹੜੇ
ਹਾਂ, ਹਾਂ, ਇਹ ਠੰਡ ਨਹੀਂ ਪਈ ਨਾ, ਠੰਡ ਲੇਟ ਹੋ ਗਈ।
ਆਹ ਵਾ ਜਿਹੜਾ, ਹਾਂ। ਜਿਹੜਾ ਡਾਲ ਨੂੰ ਮਾਰਨ ਵਾਲਾ ਸੀ, ਇਹਦੇ ਚੌਥਾ ਪੰਜਵਾਂ ਮਾਰਨਾ। ਤੇ ਚਾਚਾ ਇਹ ਆਪਣਾ ਜਿਹੜਾ ਖੇਤੀ ਆ, ਆਪਾਂ ਜਮਾਂ ਬਿਨਾਂ ਰੇਹ ਸਪਰੇਅ ਤੋਂ ਬੀਜੀ ਆ, ਹਨਾ? ਇਹ ਕਿਵੇਂ ਲੱਗਦਾ ਵੀ ਆਪਾਂ ਕਾਮਯਾਬ ਹੋਵਾਂਗੇ ਜਿਹੜੇ ਮਿਸ਼ਨ ਤੇ ਚੱਲੇ ਆ?
ਹੋ ਗਏ ਕੁਛ ਤਾਂ।
ਕਿੰਨੇ ਕੁ ਪਰਸੈਂਟ ਹੋ ਗਏ?
ਆਪਾਂ 70% ਕਾਮਯਾਬ ਆ ਐਤਕੀਂ।
ਐਤਕੀਂ ਕਿਸਾਨਾਂ ਨੂੰ, ਹੋਰ ਜਿਹੜੇ ਕਿਸਾਨ ਵੀਰ ਨੇ ਜਿਹੜੇ ਲਗਭਗ ਸਾਰੀਆਂ ਫਸਲਾਂ ਤੋਂ ਬਿਨਾਂ ਰੇਹ ਸਪਰੇਅ ਤੋਂ ਤਾਂ ਕੋਈ ਬੀਜਦੇ ਨਹੀਂ ਅੱਜ ਕੱਲ੍ਹ, ਕੀ ਕਹਿੰਦੇ ਟਾਵੇਂ ਟੱਲੇ ਨੇ ਕੁਛ ਕੁ ਜਿਨ੍ਹਾਂ ਨੂੰ ਲੱਗਿਆ ਹੋਇਆ ਚਸਕਾ ਵੀ ਚਲੋ ਆਪਾਂ ਖੇਤੀ ਕਰਦੇ ਆ।
ਐਤਕੀਂ ਚੱਲ ਤੇਰੀ ਗੱਲ ਵਿਚਾਲੇ ਆ, ਮੈਂ ਇਹ ਤੇ ਆਪਣੇ ਸੁਸਾਇਟੀ ਚ ਕੋਆਪਰੇਟਿਵ ਮੈਂਬਰ ਹਾਂ ਨਾ।
ਠੀਕ ਹੈ ਜੀ।
ਐਤਕੀਂ ਜਿਹੜੇ ਲੋਕਾਂ ਨੇ ਯੂਰੀਏ ਚੱਕੇ ਸੀ ਆਪਦੇ ਜੋਗੇ, ਅੱਗੇ ਮੰਨ ਆਪਾਂ ਹਰੇਕ ਬੰਦਾ ਉਨੇ ਹੀ ਚੱਕਦਾ ਵੀ ਚਾਰ ਬੋਰੀਆਂ ਕਿੱਲੇ 'ਚ ਪਾਵਾਂਗੇ ਜਾਂ ਪੰਜ ਜਾਂ ਤਿੰਨ ਪਾਵਾਂਗੇ।
ਠੀਕ ਹੈ ਜੀ।
ਸਾਰਿਆਂ ਨੇ ਦੁਬਾਰੇ ਹੋਰ ਚੱਕੇ ਨੇ।
ਅੱਛਾ, ਦੁਬਾਰੇ ਹੋਰ ਚੱਕਿਆ ਪਿਆ।
ਹਾਂ, ਹਜੇ ਕੱਲ ਵੀ ਇੱਕ ਦੋ ਹੋਣਾ, ਤਾਂਹੀਓ ਪਤਾ ਲੱਗ ਰਿਹਾ, ਆਪਾਂ ਬਾਹਲੀ ਗੌਰ ਰੱਖਦੇ ਨਹੀਂ ਹੁੰਦੇ।
ਠੀਕ ਹੈ।
ਹਰੇਕ ਬੋਲ ਰੇਹ ਆ ਗਿਆ ਸੋਸਾਇਟੀ ਚ।
ਠੀਕ ਹੈ।
ਇਹਦੀ ਗਰਮੀ ਕਰਕੇ, ਪਹਿਲਾਂ ਗਰਮੀ ਪੈ ਗਈ ਜ਼ਿਆਦੇ।
ਕਾਰਨ? ਠੀਕ ਹੈ।
ਕਣਕਾਂ ਹੁਣ ਠੰਡ ਦੀ ਕਰਕੇ ਡੰਡੀ ਵੀ ਕੱਢਣ ਲੱਗੇ, ਅਗਲਾ ਹਰੇਕ ਕਹਿੰਦਾ ਵੀ ਛੱਡ ਦੇ ਦੋ ਬੋਰੀਆਂ, ਹੋਰ ਕੁਛ ਨਹੀਂ ਹੁੰਦਾ।
ਹਾਂ, ਵੀ ਚੱਲ ਆਪਾਂ ਨੂੰ ਕੁਛ ਨਹੀਂ ਹੁੰਦਾ ਤਾਂ।
ਮਤਲਬ ਜ਼ਹਿਰ ਹੀ ਹੈ ਯਾਰ ਆਪਾਂ ਜਿਹੜੀ ਖਾਂਦੇ ਆ। ਆਪਾਂ ਤਾਂ ਕਦੇ ਗੱਲ ਸੁਣੋਗੇ, ਇੱਕ ਸੁਝਾਅ ਗਾ ਜੇ ਮੇਰੇ ਵੀਰ ਨੇ ਕਿਸੇ ਨੇ ਆਰਗੈਨਿਕ ਵੀ ਕਰਨੀ ਆ, ਇਹ ਬੰਦਾ ਢੀਠ ਇੰਨਾ ਹੋਣਾ ਚਾਹੀਦਾ।
ਠੀਕ ਹੈ। ਠੀਕ ਹੈ।
ਦੇਖੋ ਘਾਟਾ ਦਾ ਭਰਾ ਹੁੰਦਾ, ਨੁਕਸਾਨ ਆਪਣਾ ਹੁੰਦਾ, ਵੀ ਲੋਕਾਂ ਤੋਂ ਗਾਲਾਂ ਖਾਣ ਨੂੰ ਫਿਰ ਵੀ ਤਿਆਰ ਚਾਹੀਦਾ ਬੰਦਾ।
ਵੀ ਲੋਕ ਕਿਸ ਕਰਦੇ ਨੇ, ਸਵਾਦ ਸਵਾਦ ਲੋਕ ਲੈਂਦੇ ਨੇ, ਆਪ ਨੁਕਸਾਨ ਆਪਣਾ ਹੁੰਦਾ।
ਹਾਂ, ਫਿਰ ਬੰਦਾ ਕਾਮਯਾਬ ਹੋਊ, ਨਹੀਂ ਨਹੀਂ ਹੁੰਦਾ।
ਠੀਕ ਹੈ। ਠੀਕ ਹੈ।
ਜੇ ਬੰਦਾ ਕਹੇ ਮੈਂ ਯਾਰ ਲੋਕਾਂ ਦੀਆਂ ਸੁਣਨੀ, ਆਹ ਕਰ ਲੋਕ ਉਹ ਕਹਿੰਦੇ ਨੇ ਉਹ ਪਾ ਦੇ, ਜਮੇ ਨਹੀਂ ਬੰਦਾ ਇਹ ਕਾਮਯਾਬ।
ਠੀਕ ਹੈ।
ਆਪਣਾ ਇਹ ਵੀ ਦੂਜਾ ਸਾਲ ਆ, ਬਿਲਕੁਲ ਨਹੀਂ ਸਭ ਕਾਹੇ ਤੋਂ ਬਿਨਾਂ।
ਹਾਂ, ਬਿਲਕੁਲ ਬਿਲਕੁਲ।
ਗਾਹਾਂ ਨੂੰ ਆਪਾਂ ਪੂਰੇ 100% ਕਾਮਯਾਬ ਹੋਵਾਂਗੇ।
ਠੀਕ ਹੈ, 3 ਸਾਲ ਲੈਂਦੀ ਆ ਖੇਤੀ।
ਹਾਂ ਮੰਨਣਾ।
ਇਹ ਅਮਲੀ ਦੇ ਨਸ਼ੇ ਵਾਂਗੂ ਛੱਡਣਾ ਹੌਲੀ ਹੌਲੀ ਉਹਨੇ ਵੀ, ਜਿਹੜੀ ਉਹਨੂੰ ਬਾਹਰੋਂ ਚੀਜ਼ ਮਿਲਦੀ ਆ ਉਹ ਛੱਡ ਕੇ ਆਪਦੀ ਉਪਜਾਊ ਸ਼ਕਤੀ ਵਧਾਉਣੀ ਆ, ਉਹਦੇ ਕਰਕੇ ਫਰਕ ਤਾਂ ਪੈਂਦਾ ਹੀ ਆ ਜੀ।
ਹਾਂ ਹਾਂ ਹਾਂ। ਹੁਣ ਇਹ 'ਚ ਕੋਈ ਆਪਾਂ ਲਈਏ ਬੂਝੇ 'ਚ ਕੋਈ ਕਮੀ ਤਾਂ ਹੈ ਨਹੀਂ।
ਨਾ, ਕੋਈ ਕਮੀ ਨਹੀਂ ਹੈਗੀ।
ਚਲੋ ਡਾਲ ਇਹਨੇ ਘੱਟ ਬਣਾਏ ਜੇ ਇਹ ਖੁਰਾਕ ਮਿਲ ਗਿਆ, ਚਾਰ ਚਾਰ ਪੰਜ ਪੰਜ ਚਾਰ ਡਾਲ ਬਣੇ ਨੇ, ਤੇ ਉਹਦੇ ਹਿਸਾਬ ਨਾਲ ਪੂਰੀ ਉਹ ਹੈਗੀ ਤੰਦਰੁਸਤ।
ਹਾਂ ਬਸ। ਠੀਕ ਹੈ। ਤੰਦਰੁਸਤ ਆ, ਹਾਂ।
ਇਹਨੂੰ ਕੋਈ ਕਮੀ ਵਾਲੀ ਚੀਜ਼ ਨਹੀਂ, ਇਹਨੂੰ ਕੋਈ ਕਮੀ ਹੈ ਜਾਂ ਕੋਈ ਬਿਮਾਰੀ ਹੈ।
ਕਮੀ ਹੈ, ਠੀਕ। ਹਾਂ, ਇਹ ਆਪਦੀ ਆਪਦੀ ਪਾਵਰ, ਜਿਹੜੀ ਧਰਤੀ ਦੀ ਪਾਵਰ ਆ, ਉਹ ਤੋਂ ਸਾਰੀ ਉਹ ਲੈਤੀ ਆ।
ਹਾਂ, ਇਹ ਲੈ ਰਹੀ ਆ ਇਹਨੇ ਹੌਲੀ ਹੌਲੀ।
ਹਾਂ, ਆ ਖੜੀ ਆ ਇੱਧਰ ਫਸਲ ਵੀਰੇ ਧੁਰ ਤੱਕ। ਇਹ ਖੇਤ ਥੋੜਾ ਜਿਹਾ ਚਾਚਾ ਜੀ ਦਾ ਡਾਕਰ ਵਾਲਾ, ਜਿਹੜਾ ਪਰਲੇ ਪਾਸੇ ਵਾਲੀ ਫਸਲ ਆ ਉਹ ਜ਼ਿਆਦੇ ਸੰਘਣੀ ਦਿਖਾਈ ਜਾਂਦੀ ਆ ਨਾ, ਉਧਰ ਜ਼ਿਆਦੇ ਸੰਘਣੀ ਦਿਖਾਉਂਦੀ ਆ।
ਹਾਂ, ਇਹ ਡੱਗ ਉਹ ਸੜਕ ਬੰਨੀ ਜ਼ਿਆਦਾ ਦਿਖਾਉਂਦੀ ਆ। ਹਾਂ, ਇਹ ਥੋੜਾ ਪੀ ਕੇ ਹੁਣ ਉਹ ਜ਼ਿਆਦਾ ਇਹ ਇੰਨਾ ਇਹ ਟੋਏ ਪਾਏ ਵੇ ਇੱਥੇ ਆਵੇ ਬੈਠੇ ਖੜੇ, ਇੱਥੇ ਲੰਬਾ ਟੋਆ ਪਾਇਆ ਹੋਇਆ ਇੱਕ ਹੋਰ, ਇਹ ਜ਼ਿਆਦਾ ਪੀ ਕੇ ਇੱਥੇ ਵੀ ਟੋਆ ਗਾ।
ਹਾਂ, ਠੀਕ ਹੈ। ਠੀਕ ਹੈ। ਠੀਕ ਹੈ।
ਇਹ ਇੰਨੇ ਕੁ ਥਾਂ 'ਚ ਟੋਏ ਪਾ ਕੇ ਮਿੱਟੀ ਪਾਈ ਹੋਈ ਉੱਪਰ।
ਮਿੱਟੀ ਬਦਲੀ ਹੋਈ ਆ, ਤਾਂ ਕਰਕੇ ਥੋੜਾ ਜਿਹਾ ਫਰਕ ਆ।
ਹਾਂ ਹਾਂ, ਹਾਂ।
ਸੋ ਦੋਸਤੋ, ਬੇਨਤੀ ਕਰਦੇ ਆ ਕਿ ਚਾਚਾ ਜੀ ਤਾਂ ਹੁਣ ਚੱਲ ਪਿਆ ਆਰਗੈਨਿਕ ਖੇਤੀ ਵੱਲ ਨੂੰ। ਸੋ ਕੋਸ਼ਿਸ਼ ਕਰੋ ਕਿ ਜੇ ਨਹੀਂ ਪੂਰੀ ਦੀ ਪੂਰੀ ਤਰ੍ਹਾਂ ਆਪਾਂ ਜਾਣੀ ਕਿ ਰੇਹ ਸਪਰੇਅ ਜਿਹੜਾ ਪਾਉਣਾਗਾ ਘੱਟ ਕਰ ਲਓ।
ਨਹੀਂ, ਆਪਾਂ ਆਪਣਾ ਇੱਕ ਇੱਕ ਕਿੱਲਾ ਕਰਕੇ ਤਾਂ ਚਲੋ ਆਪਣਾ ਪੰਗਾ ਸਾਰੇ ਨੇ ਲੈ ਲਿਆ ਜੀ ਇਕੱਠੇ ਦਾ, ਵੀ ਇੱਕ ਇੱਕ ਕਿੱਲਾ ਕਰਕੇ ਇਹ ਜੇ ਚੀਜ਼ ਨੂੰ ਸੋਚੀ ਆਪਾਂ ਬਹੁਤ ਵੱਡੀ ਉਪਲਬਧੀ ਹੈ।
ਠੀਕ ਹੈ।
ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਹੈਗੀ ਜਿਹੜੇ ਅਸੀਂ ਲਾਉਣਾ। ਕਾਰਨ ਕੀ ਹੈ? ਇੱਕ ਤਾਂ ਇਹਦੇ ਨਾਲ ਜਿਹੜਾ ਆਪਾਂ ਯੂਰੀਆ ਵਗੈਰਾ ਜੋ ਸਭ ਖਰੀਦਦੇ ਆ ਉਹ ਖਤਮ ਆ।
ਠੀਕ ਹੈ ਜੀ। ਖਤਮ ਆ।
ਦੂਜਾ ਇਹਦੀ ਜੋ ਪੈਦਾਵਾਰ ਘਟੂਗੀ, ਇਹਦੀ ਡਿਮਾਂਡ ਵੀ ਵਧੂ ਇੱਕ ਚੀਜ਼ ਦੀ, ਠੀਕ ਹੈ।
ਠੀਕ ਹੈ ਜੀ। ਡਿਮਾਂਡ ਵਧੂਗੀ, ਹਾਂ, ਮੰਗ ਵਧੂਗੀ, ਹਾਂ।
ਅਸੀਂ ਸਰਕਾਰਾਂ ਤੇ ਨਿਰਭਰ ਹੋਣੋਂ ਹਟ ਗਏ।
ਹਾਂ ਜੀ, ਸਹੀ ਗੱਲ ਹੈ ਜੀ।
ਆਪਾਂ ਹੁਣ ਹੌਲੀ ਹੌਲੀ ਜਿਹੜੇ ਹੁਣ ਤਾਂ ਆਪਾਂ ਖਾਦਾਂ ਮੁੱਲ ਲੈ ਕੇ ਪਾ ਰਹੇ ਹਾਂ।
ਠੀਕ ਹੈ ਜੀ।
2 ਸਾਲ ਦੇ ਵਿੱਚ ਆਪਾਂ ਨੂੰ ਡੰਗਰ ਪਸ਼ੂ ਆਪਦੇ ਹੈਗੇ ਨਾਲ ਦੇ, ਕੋਈ ਖਾਦ ਵੀ ਆਪ ਤਿਆਰ ਕਰਿਆ ਕਰਾਂਗੇ ਬਿਲਕੁਲ, ਉਸ ਨੂੰ ਆਰਗੈਨਿਕ ਖਾਦ ਪਾਉਣੀ ਜਿਹੜੀ ਉਹ ਮਹਿੰਗੀਆਂ ਪੈਂਦੀਆਂ ਨੇ ਖਰੀਦਣ ਤੇ।
ਠੀਕ ਹੈ, ਜਿਹੜੀ ਆਰਗੈਨਿਕ ਖਾਦ ਪਾਉਂਦੇ ਤੁਸੀਂ। ਠੀਕ ਹੈ। ਠੀਕ ਹੈ ਜੀ।
ਆਹ ਅੱਜ ਤੋਂ 10 ਦਿਨਾਂ ਨੂੰ, ਤੇ ਹੁਣ ਅੱਜ ਆਪਾਂ ਇੱਕ ਸਪਰੇਅ ਹੋਰ ਕਰਾਂਗੇ ਆਰਗੈਨਿਕ, ਤੇ ਕੱਲ ਨੂੰ ਕਰਾਂਗੇ, ਤੇ 10 ਦਿਨਾਂ ਨੂੰ ਆ ਕੇ ਹੋਰ ਫਰਕ ਦੇਖ ਲਈ।
ਠੀਕ ਹੈ ਜੀ। ਠੀਕ ਹੈ। ਹਾਂ, ਫਿਰ 10 ਦਿਨਾਂ ਬਾਅਦ ਦੁਬਾਰੇ ਫੇਰ ਆਵਾਂਗੇ ਜੀ ਆਪਾਂ। ਇਹ ਜਿਹੜੀ ਫਸਲ ਹੈਗੀ ਕਣਕ ਦੀ, ਜਿਉਂ ਜਿਉਂ ਵਧੀ ਜਾਣੀ ਹੈ ਕਣਕ, ਤਿਉਂ ਤਿਉਂ ਆਪਾਂ ਵੀਡੀਓ ਪਾਉਂਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ ਕਿ ਇਹ ਕਿੰਨਾ ਕੁ ਦੂਜੇ ਕਿਸਾਨਾਂ ਤੋਂ ਡਾਊਨ ਨੇ ਜਾਂ ਉਹਨਾਂ ਦੇ ਬਰਾਬਰ ਦੇ ਨੇ ਜਾਂ ਕਿੰਨਾ ਕੁ ਇਹਨਾਂ ਦਾ ਨੁਕਸਾਨ ਹੋ ਰਿਹਾ। ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਕਰਾਂਗੇ। ਸੋ ਚਾਚਾ ਜੀ ਤਾਂ ਹੁਣ ਚੱਲੇ ਨੇ, ਮੈਂ ਬਾਕੀ ਵੀ ਕਿਸਾਨ ਦੋਸਤਾਂ ਨੂੰ ਅਪੀਲ ਕਰਦਾ, ਇਹ ਪੁਰਜ਼ੋਰ ਉਹਨਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਵੀਰੇ ਜਿੰਨਾ ਕੁ ਘੱਟ ਹੋ ਸਕਦਾ ਹੈ, ਵੀ ਨਹੀਂ ਤੁਸੀਂ ਬਿਲਕੁਲ ਹਟਣਾ ਨਹੀਂ ਹੈਗਾ, ਉਹ ਗੱਲ ਜੁਦਾ, ਪਰ ਜਿੰਨਾ ਕੁ ਘੱਟ ਹੋ ਸਕਦਾ ਹੈ, ਰੇਹ ਤੇ ਸਪਰੇਅ ਦੀ ਵਰਤੋਂ ਓਨੀ ਕੁ ਘਟਾ ਲਓ, ਤਾਂ ਜੋ ਆਪਾਂ ਆਪਣੀ ਆਉਣ ਵਾਲੀਆਂ ਨਸਲਾਂ ਨੂੰ ਵੀ ਬਚਾ ਲਈਏ, ਠੀਕ ਹੈ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਬਚਾ ਲਈਏ, ਕਿਉਂਕਿ ਪੰਜਾਬ ਹੈ ਜਿਹੜਾ ਦਿਨੋਂ ਦਿਨ ਕੈਂਸਰ ਦੇ ਬੰਬ ਵੱਲ ਨੂੰ ਵਧ ਰਿਹਾ। ਤੁਸੀਂ ਦੇਖਿਆ ਹੋਊਗਾ, ਥੋੜ੍ਹਾ ਜਿਹਾ ਜਦ ਤੋਂ 15 ਕੁ ਸਾਲ ਪਿੱਛੇ ਜਾਈਏ ਤਾਂ ਕੈਂਸਰ ਦੇ ਬਹੁਤ ਟਾਵੇਂ ਟੱਲੇ ਸੀਗੇ ਜਿਹੜੇ ਮਰੀਜ਼ ਹੁੰਦੇ ਸੀ ਪਿੰਡਾਂ ਦੇ ਵਿੱਚ। ਬਟ ਹੁਣ ਜਿਹੜੇ ਕੈਂਸਰ ਦੇ ਮਰੀਜ਼ ਟਾਵੇਂ ਟੱਲੇ ਛੱਡ ਕੇ ਹੁਣ ਤਾਂ ਇੱਕ ਪਿੰਡ ਦੇ ਵਿੱਚ ਤੁਸੀਂ ਜੇ ਡੀਪਲੀ ਪਤਾ ਕਰੋ ਤਾਂ 10 ਤੋਂ 15 ਹਰੇਕ ਪਿੰਡ ਦੇ ਵਿੱਚ ਨੇ। ਕਈਆਂ ਦਾ ਪਤਾ ਗਾ, ਕਈਆਂ ਦਾ ਪਤਾ ਨਹੀਂ ਲੱਗਦਾ। ਸੋ ਦੋਸਤੋ, ਮੈਂ ਬੇਨਤੀ ਕਰਦਾ ਕਿ ਆਪਾਂ ਹੀ ਰਲ ਮਿਲ ਕੇ ਇਹ ਚੀਜ਼ਾਂ ਨੂੰ ਬੜ੍ਹਾਵਾ ਦਿੱਤਾ, ਆਪਾਂ ਹੀ ਰਲ ਮਿਲ ਕੇ ਇਹ ਚੀਜ਼ਾਂ ਨੂੰ ਘਟਾ ਸਕਦੇ ਹਾਂ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਤਾਂ ਜੋ ਅਜਿਹੀਆਂ ਹੋਰ ਕੰਮ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਚਾਚਾ ਜੀ, ਧੰਨਵਾਦ ਤੁਹਾਡਾ।